ਫਿਲੌਰ ਦੇ ਇੱਕ ਹੋਟਲ ਵਿੱਚ ਨੀਲਮ ਰਾਣੀ ਵਿਧਵਾ ਸਵਰਗੀ ਤਰਸੇਮ ਲਾਲ ਵਾਸੀ ਮੁਹੱਲਾ ਗੁਲਾਬੀ ਕੋਠੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਨੀਲਮ ਰਾਣੀ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਤੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ ਮੇਰੇ ਨੂੰਹ ਪੁੱਤਰ ਮੇਰੇ ਨਾਲ ਲੜਾਈ ਝਗੜਾ ਕਰਕੇ ਬਹੁਤ ਪਰੇਸ਼ਾਨ ਕਰਦੇ ਸਨ ਅਤੇ ਇਹਨਾਂ ਪਤੀ ਪਤਨੀ ਨੇ ਬੀਤੇ ਕਰੀਬ 4 ਮਹੀਨੇ ਪਹਿਲਾਂ ਮੇਰੇ ਘਰ ਚੋਂ ਮੈਨੂੰ ਜ਼ਬਰਦਸਤੀ ਰਾਤ ਨੂੰ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਪਿਛਲੇ ਕੁਝ ਮਹੀਨਿਆਂ ਤੋਂ ਉਹ ਆਪਣੇ ਪੇਕੇ ਘਰ ਹੁਸ਼ਿਆਰਪੁਰ ਆਪਣੇ ਭਰਾ ਕੋਲ ਰਹਿਣ ਲੱਗ ਪਈ ਸੀ। ਹੁਣ ਜਦੋਂ ਨੀਲਮ ਰਾਣੀ ਆਪਣੇ ਘਰ ਵਾਪਸ ਆਈ ਤਾਂ ਉਸ ਦੇ ਪੁੱਤਰ ਅਤੇ ਨੂੰਹ ਨੇ ਘਰ ਨਹੀਂ ਵਾੜਿਆ ਅਤੇ ਧਮਕੀਆਂ ਦੇਣ ਲੱਗ ਪਏ, ਜਿਸ ਨੂੰ ਲੈ ਕੇ ਨੀਲਮ ਰਾਣੀ ਨੇ ਆਪਣੇ ਦੇਵਰ ਕੌਂਸਲਰ ਸੁਰਿੰਦਰ ਕੈਂਥ ਅਤੇ ਕੌਂਸਲਰ ਵੈਭਵ ਸ਼ਰਮਾ ਨੂੰ ਨਾਲ ਲੈ ਕੇ ਇੱਕ ਸ਼ਿਕਾਇਤ ਡੀਐਸਪੀ ਦਫ਼ਤਰ ਫਿਲੌਰ ਵਿਖੇ ਦਿੱਤੀ ਅਤੇ ਇਨਸਾਫ ਦੀ ਮੰਗ ਕੀਤੀ।
ਮੈਂ ਰਕੇਸ਼ ਕੁਮਾਰ, ਸਨ ਆਫ ਮੋਹਨ ਲਾਲ, ਵਾਸੀ ਨਈ ਆਬਾਦੀ ਹੁਸ਼ਿਆਰਪੁਰ ਤੋਂ ਆਇਆ ਹੈਗਾ। ਫਿਲੌਰ ਦੇ ਵਿੱਚ ਮੇਰੀ ਸਿਸਟਰ ਮੈਰਿਜ ਹੋਈ ਹੋਈ ਹੈ, ਨੀਲਮ ਰਾਣੀ ਵਾਈਫ ਆਫ ਤਰਸੇਮ ਲਾਲ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਤਰਸੇਮ ਲਾਲ ਦੀ। ਇਹਨਾਂ ਦਾ ਬੇਟਾ ਜਿਹੜਾ ਹੈ ਰਾਜ ਕੁਮਾਰ, ਉਹਨਾਂ ਨੂੰ ਤੰਗ ਕਰਦਾ ਹੈਗਾ। ਮੈਨੂੰ 4 ਕੁ ਮਹੀਨੇ ਪਹਿਲਾਂ ਜਦੋਂ ਸੋਮ ਦੀਆਂ ਚੌਂਕੀਆਂ ਸੀਗੀਆਂ, ਉਦੋਂ ਉਹਦੇ ਵਿੱਚ ਇਹਨਾਂ ਨੇ ਮੈਨੂੰ ਫੋਨ ਆਇਆ ਰਾਤ ਨੂੰ ਕੋਈ 9, 9:30 ਵਜੇ ਵੀ ਮੈਨੂੰ ਇਹਨੇ ਘਰੋਂ ਬਾਹਰ ਕੱਢ ਦਿੱਤਾ ਹੈ। ਮੈਂ ਉਹਨੂੰ ਉਸ ਵੇਲੇ ਰਾਤ ਨੂੰ ਅੱਧੀ ਰਾਤ ਨੂੰ ਲੈ ਕੇ ਗਿਆ। ਉਦੋਂ ਦੀ ਇਹ ਮੇਰੇ ਕੋਲ ਰਹਿੰਦੀ ਹੈ। ਇਹਨੂੰ ਅਸੀਂ ਸਮਝਾਉਂਦੇ ਹਾਂ ਵੀ ਤੂੰ ਉੱਪਰ ਰਹਿ ਲਾ, ਇਹ ਥੱਲੇ ਰਹਿ ਲੈਂਦੇ। ਇਹ ਇੱਦਾਂ ਵੀ ਨਹੀਂ ਮੰਨਦਾ, ਕਹਿੰਦਾ ਮੈਨੂੰ 20 ਲੱਖ ਰੁਪਈਏ ਦਿਓ, ਜਦ ਕਿ ਕੋਠੀ ਦਾ ਮੁੱਲ ਜਿਹੜਾ ਹੈ, ਮਕਾਨ ਦਾ ਮੁੱਲ ਜੋ ਹੋਇਆ ਹੈਗਾ ਹੈ, ਸਾਰਾ 15 ਤੋਂ 20 ਹਜ਼ਾਰ ਲੱਖ ਰੁਪਈਆ ਹੈ। ਇਹ ਅਸੀਂ ਇਹਨਾਂ ਨੂੰ ਕਹਿੰਦੇ ਇਹਨੂੰ ਪੈਸੇ ਲੈ ਚਾਹੇ ਨਾ ਲੈ, ਅਸੀਂ ਕਹਿੰਦੇ ਤੂੰ ਉੱਪਰ ਰਹਿ, ਅਸੀਂ ਥੱਲੇ ਰਹਿੰਦੇ ਹਾਂ। ਇਹ ਕਹਿੰਦਾ ਵੀ ਮੇਰੇ ਘਰ ਕੋਈ ਨਾ ਆਵੇ, ਨਾ ਤੁਸੀਂ ਆਓ, ਨਾ ਚਾਚੇ ਆ, ਨਾ ਮਾਸੀਆਂ, ਨਾ ਭੈਣ ਆਵੇ। ਇਹ ਮੇਰੀ ਆਪਣੀ ਮਾਂ ਨੂੰ ਇਹ ਮਾਰਨਾ ਚਾਹੁੰਦਾ ਹੈ ਇਕੱਲੀ ਨੂੰ ਰੱਖ ਕੇ ਅੰਦਰ। ਹੁਣ ਅਸੀਂ ਆਪਣਾ ਚਾਹੁੰਦੇ ਹਾਂ ਵੀ ਮੇਰੀ ਭੈਣ ਜਿਹੜੀ ਹੈ ਆਪਣੇ ਘਰ ਰਵੇ, ਇਹ ਜਿੱਦਾਂ ਮਰਜ਼ੀ ਹੈ। ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਘਰ ਦੇ ਅੰਦਰ ਵਾੜਿਆ ਜਾਵੇ ਅਤੇ ਉਹ ਉੱਪਰ ਰਵੇ, ਅਸੀਂ ਥੱਲੇ ਰਹੀਏ।
ਹਾਂਜੀ।
ਮੈਂ ਸੁਰਿੰਦਰ ਕੈਂਥ, ਕੌਂਸਲਰ ਵਾਰਡ ਨੰਬਰ 11 ਫਿਲੌਰ, ਜੋ ਕਿ ਮੇਰੇ ਇੱਕ ਭਤੀਜੇ ਰਾਜਕੁਮਾਰ ਉਰਫ ਸ਼ੰਟੀ ਨੇ ਇੱਕ ਪ੍ਰੈਸ ਵਿੱਚ ਬਿਆਨ ਦਿੱਤਾ ਵਾ ਵੀ ਮੇਰਾ ਚਾਚਾ ਸੁਰਿੰਦਰ ਕੈਂਥ ਕੌਂਸਲਰ ਅਤੇ ਵੈਭਵ ਸ਼ਰਮਾ ਸਾਡੇ ਘਰ ਵਿੱਚ ਦਖਲਅੰਦਾਜ਼ੀ ਕਰਦੇ ਆ, ਜੋ ਕਿ ਅਸੀਂ ਕੋਈ ਵੀ ਇਹਦੇ ਬਾਰੇ ਦਖਲਅੰਦਾਜ਼ੀ ਨਹੀਂ ਕਰਦੇ। ਜਿਸ ਨੇ ਆਪਣੀ ਮਾਤਾ ਨੂੰ ਘਰੋਂ ਕੱਢਿਆ ਵਾ, ਕਿੰਨਾ ਚਿਰ ਹੋ ਗਿਆ ਵਾ, 4 ਮਹੀਨੇ ਦੇ ਕਰੀਬ ਹੋ ਚੁੱਕੇ ਆ, ਉਹ ਘਰੋਂ ਬਾਹਰ ਰਹਿੰਦੀ ਆ, ਜਿਸ ਦੀ ਉਮਰ 65-70 ਸਾਲ ਦੇ ਕਰੀਬ ਆ। ਜਦੋਂ ਅਸੀਂ ਉਹਦੇ ਹਮਦਰਦੀ ਕਰਕੇ ਮਤਲਬ ਇਹਨੂੰ ਕਿਹਾ, ਕਈ ਵਾਰੀ ਬੇਨਤੀ ਕੀਤੀ ਆ, ਪਰ ਇਹ ਕਦੀ ਸਾਨੂੰ ਕਹਿੰਦਾ ਵਾ ਨਸ਼ੇ ਦੀਆਂ ਗੋਲੀਆਂ ਮੇਰੀ ਘਰ ਵਾਲੀ ਦਿੰਦੀ ਆ, ਇੱਦਾਂ ਉੱਦਾਂ ਕਰਕੇ ਕਈ ਕੁਛ ਕਰਦਾ ਵਾ। ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਆ। ਜੋ ਵੀ ਦਰਖਾਸਤ ਵਗੈਰਾ ਦਿੱਤੀ ਆ, ਉਹ ਸਾਡੀ ਭਰਜਾਈ ਨੇ ਦਿੱਤੀ ਆ। ਮੈਂ ਉਹਦੇ ਵਿੱਚ ਕੋਈ ਨਹੀਂ, ਸਗੋਂ ਇਹਨੇ ਮੇਰੇ ਇੱਕ ਝਗੜਾ ਕਰਕੇ ਮੇਰੇ ਸੱਟ ਮਾਰੀ ਆ, ਜਿਸ ਦਾ ਪਰਚਾ ਮੈਂ ਸਿਵਲ ਹਸਪਤਾਲ ਦਾ ਦਾਖਲ ਹੋ ਕੇ ਕਰਵਾਇਆ ਵਾ ਇਹਦੇ ਉੱਤੇ, ਤੇ ਉਹਦੀ ਵੀ ਮੈਂ ਕਹਿੰਦਾ ਵੀ ਇਹਦੇ ਤੇ ਕਾਰਵਾਈ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ, ਜੋ ਕਿ ਸਾਨੂੰ ਖਤਰਾ ਵਾ। ਜੋ ਵੀ ਇਹ ਐਲੀਗੇਸ਼ਨ ਸਾਡੇ ਤੇ ਲਾਉਂਦਾ ਵਾ ਵੈਭਵ ਸ਼ਰਮਾ ਤੇ ਤਾਂ ਮੇਰੇ ਤੇ, ਉਹ ਬਿਲਕੁਲ ਗਲਤ ਆ। ਅਸੀਂ ਕੋਈ ਇਹਦੇ ਤੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਇਹਦਾ ਕੋਈ।
ਇਸ ਮੌਕੇ ਨੀਲਮ ਰਾਣੀ ਦੀ ਬੇਟੀ ਲਵਲੀਨ ਕੌਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਮੇਰੀ ਮਾਤਾ ਨੂੰ ਇਨਸਾਫ ਦਿਵਾਇਆ ਜਾਵੇ।
ਲਵਲੀਨ ਕੌਰ, ਮੇਰੇ ਮਦਰ ਨੀਲਮ ਰਾਣੀ, ਇਹ ਗੁਲਾਬੀ ਕੋਠੀ ਫਿਲੌਰ ਇੱਥੇ ਰਹਿੰਦੇ ਆ ਤੇ ਮੇਰਾ ਬ੍ਰਦਰ ਆ ਜਿਹਨੇ ਕਿ ਇਹਨਾਂ ਨੂੰ ਘਰੋਂ ਬਾਹਰ ਕੱਢਿਆ ਹੋਇਆ ਆ। ਆਪਣੀ ਘਰ ਵਾਲੀ ਦੇ ਨਾਲ ਇਹਦੇ ਲੜਾਈ, ਇਹਦਾ ਦੋਨਾਂ ਦਾ ਲੜਾਈ ਝਗੜਾ ਚੱਲਦਾ ਰਹਿੰਦਾ ਆ, ਜਿਹਦੇ ਚਲਦੇ ਵੀ ਇਹਨਾਂ ਨੂੰ ਵੀ ਬਹੁਤ ਪਰੇਸ਼ਾਨ ਕੀਤਾ ਹੋਇਆ ਆ। ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੇ ਉੱਥੇ ਆਪਣਾ ਜਲੰਧਰ ਵੀ ਫਾਈਲ ਕੀਤਾ ਸੀਗਾ, ਸਾਰਾ ਲਿਖ ਲਖਈਆ ਬਿਆਨ ਕਰਕੇ ਆਏ। ਤਾਂ ਜਦੋਂ ਅੱਧੀ ਰਾਤ ਨੂੰ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਇਹਨਾਂ ਦਾ ਬ੍ਰਦਰ ਜਿੱਦਾਂ ਮੇਰੇ ਮਾਮਾ ਜੀ ਇਹਨਾਂ ਨੂੰ ਲੈ ਕੇ ਗਏ ਪੇਕੀ ਇਹਨਾਂ ਦੇ ਹੁਸ਼ਿਆਰਪੁਰ। 4 ਮਹੀਨੇ ਹੋ ਗਏ ਆ ਆਪਣੇ ਘਰੋਂ ਬਾਹਰ ਆ, ਉਦੋਂ ਦੇ ਇਹ ਉੱਥੇ ਹੀ ਰਹਿੰਦੇ ਆ, ਆਪਣੇ ਘਰ ਨਹੀਂ ਆ ਸਕਦੇ। ਇਹਨਾਂ ਨੂੰ ਜਦੋਂ ਕਹਿੰਦੇ ਆ ਵੀ ਘਰ ਆਉਣ ਨੂੰ ਕਹਿੰਦੇ ਆ ਤੇ ਕਹਿ ਦਿੰਦਾ ਵੀ ਇਕੱਲਾ ਮੇਰੇ ਮਦਰ ਨੂੰ ਭੇਜ ਦਿਓ, ਕੋਈ ਹੋਰ ਰਿਸ਼ਤੇਦਾਰ ਕੋਈ ਵੀ ਨਾ ਆਵੇ ਜਾਵੇ। ਤਾਂ ਜਿਹੜਾ ਕੋਈ ਆਇਆ ਮੈਂ ਲੱਤਾਂ ਤੋੜ ਦੂੰ, ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ, ਤੇ ਸਾਨੂੰ ਧਮਕੀਆਂ ਦਿੰਦਾ ਆ। ਅਸੀਂ ਆਪਣੇ ਘਰ ਆਉਣਾ ਚਾਹੁੰਦੇ। ਮੇਰੇ ਫਾਦਰ ਸਾਹਿਬ ਦਾ ਇਹ ਘਰ ਆ, ਮੇਰੇ ਬ੍ਰਦਰ ਦਾ ਨਹੀਂ ਹੈਗਾ ਤੇ ਫਾਦਰ ਸਾਹਿਬ ਦਾ ਘਰ ਆ। ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਾਂ, ਘਰੋਂ ਬਾਹਰ ਹੋਏ ਹਾਂ।